ਤੇ ਅਸੀਂ ਹਾਂ ਇਸ ਵਕਤ ਸਕੌਟਲੈਂਡ ਦੇ ਪਿੰਡਾਂ ਦੇ ਵਿੱਚ, ਤੇ ਤੁਸੀਂ ਅਕਸਰ ਹੀ ਸੁਣਿਆ ਹੋਣਾ ਸਕੌਚ ਵਿਸਕੀ ਦੇ ਬਾਰੇ ਕਿ ਜਿਹੜੀ ਇਹ ਸਕੌਚ ਵਿਸਕੀ ਆ ਮਤਲਬ ਕਿਉਂ ਮਸ਼ਹੂਰ ਆ, ਕਿਵੇਂ ਆ। ਅਸਲ 'ਚ ਇਹ ਸਕੌਟਲੈਂਡ 'ਚ ਹੀ ਬਣਦੀ ਆ ਜਿੰਨੀ ਮਤਲਬ ਸਕੌਚਸ ਨੇਗੀਆਂ, ਤੇ ਦਾਰੂ ਦੀ ਇਹ ਬਹੁਤ ਇੱਕ ਉੱਪਰਲੇ ਲੈਵਲ ਦੀ ਕਲਾਸ ਹੈਗੀ। ਤੇ ਕਿਵੇਂ ਬਣਦੀ ਆ ਤੇ ਕਿੱਥੇ ਬਣਦੀ ਆ, ਕੀ ਕੀ ਇਹਦੇ ਕਿਵੇਂ ਤਿਆਰ ਹੁੰਦੀ ਆ, ਕਿੰਨੀ ਪੁਰਾਣੀ ਹੁੰਦੀ ਆ ਸਕੌਚ ਵਿਸਕੀ, ਹੈ ਨਾ, ਆਮ ਵਿਸਕੀ ਨਾਲੋਂ ਕੀ ਫਰਕ ਆ, ਤੇ ਇਹ ਸਾਰਾ ਅੱਜ ਅਸੀਂ ਫੈਕਟਰੀ 'ਚ ਜਾ ਰਹੇ ਹਾਂ ਤੇ ਤੁਹਾਨੂੰ ਅੱਜ ਟੂਰ ਕਰਾਉਂਦੇ ਆ ਤਾਂ ਦਿਖਾਉਂਦੇ ਆ। ਇਹ ਜਿਹੜੀ ਅੱਜ ਅਸੀਂ ਫੈਕਟਰੀ 'ਚ ਆਏ ਆ ਵਿਸਕੀ ਸਕੌਚ ਵਾਲੀ 'ਚ, ਤੇ ਇਹਦਾ ਤੁਹਾਨੂੰ ਨਾਮ ਦੱਸਦਾ ਮੈਂ। ਇਹਦਾ ਨਾਮ ਹੈ ਆਹ ਬਲੇਰ ਅਥੋਲ ਕਰਕੇ। ਇਹ ਜਿੰਨੀਆਂ ਟੌਪ ਕਲਾਸ ਵਿਸਕੀ ਜਾਂ ਸਕੌਚਸ ਆ, ਭਾਵੇਂ ਜੌਨੀ ਵਾਕਰ ਦੀਆਂ ਹੋਈਆਂ ਹੋਰ ਸਾਰੀਆਂ, ਇਹ ਇੱਥੇ ਬਣਦੀਆਂ ਤੇ ਤੁਹਾਨੂੰ ਦਿਖਾਉਂਦੇ ਆ। ਖੁਸ਼ੀ ਕਿਤੇ ਸਾਰੇ ਐਂ ਤਾਂ ਨਹੀਂ ਸੋਚਣਗੇ ਵੀ ਸ਼ਰਾਬ ਵਾਲੀਆਂ ਫੈਕਟਰੀਆਂ ਦਿਖਾਈ ਜਾਂਦੇ ਜਦੋਂ ਦੇ ਇੱਧਰ ਆਏ ਆ।
ਨਹੀਂ, ਇਹ ਵੀ ਤਾਂ ਇੱਕ ਜਾਣਕਾਰੀ ਆ ਨਾ, ਜੇ ਕੋਈ ਨਹੀਂ ਪੀਂਦਾ ਇਹਦਾ ਮਤਲਬ ਐਂ ਥੋੜਾ ਵੀ ਆਪਾਂ ਉਸ ਜਗ੍ਹਾ ਬਾਰੇ ਨਹੀਂ ਦੱਸਣਾ।
ਸਹੀ ਗੱਲ ਹੈ।
ਹੁਣ ਇੱਥੋਂ ਦੀਆਂ ਇਹ ਫੇਮਸ ਆ ਤਾਂ ਆਪਾਂ ਨੂੰ ਦਿਖਾਉਣ ਦਾ ਆਪਣਾ ਫਰਜ਼ ਬਣਦਾ।
ਹਾਂਜੀ ਹਾਂਜੀ, ਕਿਉਂਕਿ ਆਇਰਲੈਂਡ ਤੇ ਸਕੌਟਲੈਂਡ ਦੋਵੇਂ ਇੱਕ ਇਹੋ ਜਿਹੇ ਦੇਸ਼ ਆ ਜਿੱਥੇ ਮਤਲਬ ਸਭ ਤੋਂ ਵੱਧ ਦੁਨੀਆ ਦੀ ਦਾਰੂ ਬਣਦੀ ਹੈ, ਹਨਾ।
ਹੂੰ
ਤੇ ਆਪਾਂ ਥੋੜਾ ਜਿਹਾ ਬਦਨਾਮ ਹੈ, ਮਤਲਬ ਸ਼ਰਾਬ ਆਪਣੇ ਮਾਹੌਲ ਉਵੇਂ ਦਾ, ਪਰ ਇੱਥੇ ਤਿਆਰ ਹੁੰਦੀ ਹੈ, ਇੱਥੇ ਖੋਜ ਹੀ ਇੱਥੇ ਗਈ ਹੈ, ਕਾਢ ਇੱਥੇ ਨਿਕਲੀ ਹੈ।
ਆਪਾਂ ਦਾਰੂ ਕਹਿ ਕੇ ਤੁਸੀਂ ਉਹਦਾ ਨਾਮ ਬਦਨਾਮ ਕਰੀ ਜਾਂਦੇ ਹੋ।
ਤੇ ਆਹ ਅੱਗੇ ਫੈਕਟਰੀ ਹੈ ਜੀ
ਉਦਾਂ ਵੀ ਇੱਥੇ ਰਿਪਨ ਐ ਨਹੀਂ ਬੋਲਦੇ ਨਾ ਵੀ ਸ਼ਰਾਬ ਜਾਂ ਦਾਰੂ, ਇੱਥੇ ਜਾਂ ਸਕੌਚ ਬੋਲਦੇ ਆ ਜਾਂ ਵਿਸਕੀ।
ਸਕੌਚ, ਹਾਂ ਜਾਂ ਵਿਸਕੀ ਬੋਲਦੇ ਆ। ਉਹ ਫਿਰ ਪੰਜਾਬੀ ਦੇ ਨਾਮ ਹੈ ਨਾ ਆਪਣੇ, ਸ਼ਰਾਬ ਹੋ ਗਈ, ਦਾਰੂ ਹੋ ਗਈ, ਜਮਾ ਆਪਣੇ ਪਿਓਰ ਪੰਜਾਬੀ ਦੇ ਨਾਮ ਹੈ।
ਹੂੰ
ਇਹ ਇਹਨਾਂ ਦਾ ਆਫਿਸ ਆ ਗਿਆ ਜੀ ਪਹਿਲਾਂ ਜਮਾ, ਜਿਹੜਾ ਵਿਜ਼ਿਟਿੰਗ ਏਰੀਆ, ਇੱਥੋਂ ਟਿਕਟ ਮਿਲੂਗੀ ਤੇ ਫਿਰ ਤੁਹਾਨੂੰ ਅੰਦਰ ਲੈ ਕੇ ਚੱਲਾਂਗੇ। ਆ ਟੂਰ ਕਰਕੇ ਆਏ ਨੇ ਪਹਿਲਾਂ ਮੈਨੂੰ ਲੱਗਦਾ।
ਇਹਦੀ ਨਾਲੇ ਬੁਕਿੰਗ ਕਰਾਉਣੀ ਪੈਂਦੀ ਹੈ ਰਿਪਨ, ਇਹ ਵੀ ਦੱਸ ਦਿਓ ਤੁਸੀਂ।
ਐਡਵਾਂਸ 'ਚ ਬੁਕਿੰਗ ਕਰਾਉਣੀ ਪੈਂਦੀ ਹੈ ਜੀ।
ਹਾਂਜੀ, ਮੌਕੇ ਤੇ ਔਖਾ ਹੋ ਜਾਂਦਾ ਇੱਥੇ।
ਹੂੰ ਟਿਕਟ ਨਹੀਂ ਮਿਲਦੀ ਜੀ।
ਹੂੰ
ਇਹ ਟਿਕਟ ਹੈ ਜੀ ਇੱਥੋਂ ਦੀ, ਤੇ ਇਹ ਪਰ ਇਹਦੀ ਪ੍ਰੋਬਲਮ ਇਹ ਹੈ ਸਾਨੂੰ ਸਿਰਫ ਮਿਲੀਆਂ ਦੋ, ਹੁਣ ਦੋ ਹੀ ਬੰਦੇ ਅੰਦਰ ਹੀ ਜਾਣਗੇ, ਬੰਦੇ ਅਸੀਂ ਚਾਰ। ਤੇ ਇਹ ਜਿਹੜੀਆਂ ਫੀਮੇਲ ਫਸਟ ਹੁੰਦੀਆਂ, ਫੀਮੇਲ ਫਸਟ ਹੁਣ ਬਾਹਰ ਰਹਿਣਗੀਆਂ, ਕਿਉਂਕਿ ਇਹਨਾਂ ਨੂੰ ਕਿਉਂਕਿ ਇਹਨਾਂ ਨੂੰ ਹਰ ਕੰਮ 'ਚ ਪਹਿਲ ਹੀ ਮਿਲਦੀ ਹੁੰਦੀ ਹੈ।
ਅਸੀਂ ਫਿਰ ਇਹ ਡਿਸਾਈਡ ਕੀਤਾ ਕਿ ਦੋਨੋਂ ਫੀਮੇਲ ਲੈਫਟ ਕਰਤੀਆਂ ਹੁਣ ਇਹਨਾਂ ਨੇ।
ਫਿਰ ਹੁਣ ਅਸੀਂ ਸੋਚਿਆ ਮੈਂ ਤੇ ਬਾਈ ਜੀ ਅਸੀਂ ਅੰਦਰ ਜਾਵਾਂਗੇ, ਠੀਕ ਹੈ।
ਨਾਲੇ ਕਿਉਂਕਿ ਨੌਲੇਜ ਵੀ ਤਾਂ ਮੁੰਡਿਆਂ ਨੂੰ ਵੱਧ ਹੁੰਦੀ ਆ।
ਤੇ ਹਾਂਜੀ, ਇਹ ਅੰਦਰਲਾ ਪਾਸਾ ਹੈ ਸਾਰਾ, ਸੌਰੀ ਇਹਦਾ ਫੈਕਟਰੀ ਦਾ ਅੰਦਰਲਾ ਪਾਸਾ, ਇਹਦੇ ਅੰਦਰ ਸਾਨੂੰ ਅਜੇ ਅੱਗੇ ਟੂਰ ਕਰਾਉਣ ਲਈ ਲੈ ਕੇ ਜਾਣਗੇ ਨਾ। ਤੇ ਥੋੜ੍ਹਾ ਜਿਹਾ ਤੁਹਾਨੂੰ ਪਹਿਲਾਂ ਸਕੌਚ ਵਿਸਕੀ ਬਾਰੇ ਇੱਥੋਂ ਦੇ ਬਾਰੇ ਦੱਸ ਦਈਏ। ਤੇ ਜਿਹੜੀ ਆਇਰਲੈਂਡ 'ਚ ਬਣਦੀ ਹੈ, ਪਹਿਲਾਂ ਤੁਹਾਨੂੰ ਆਇਰਿਸ਼ ਵਿਸਕੀ ਕਿਹਾ ਜਾਂਦਾ ਹੈ। ਸਕੋ ਜਿਹੜੀ ਸਕੌਚ ਆ ਉਹ ਸਿਰਫ ਤੇ ਸਿਰਫ ਸਕੌਟਲੈਂਡ 'ਚ ਬਣਦੀ ਹੈ, ਜਾਂ ਇੱਥੇ ਸਕੌਚ ਬਣਦੀ ਹੈ ਸਿਰਫ, ਜਾਂ ਸਕੌਚ ਵਿਸਕੀ ਬਣਦੀ ਹੈਗੀ, ਇੱਥੇ ਦੋ ਹੀ ਬਣਦੀਆਂ ਹੈਗੀਆਂ। ਇਹਦੇ ਵਿੱਚ ਵੀ ਅੱਗੇ ਅੱਗੇ ਇਹਦੀਆਂ ਕੈਟਾਗਰੀਜ਼ ਹੁੰਦੀਆਂ ਨੇ, ਸਿੰਗਲ ਮਲਟ ਵਿਸਕੀ ਆ ਜਾਂਦੀ ਜਿਵੇਂ ਬਲੈਂਡਡ ਵਿਸਕੀ ਆ ਜਾਂਦੀ ਹੈ, ਇੱਦਾਂ ਇੱਦਾਂ ਕਰਕੇ ਨੇ, ਹਨਾ। ਤੇ ਬਾਈ ਇਹ ਇੰਨੀ ਮਸ਼ਹੂਰ ਕਿਉਂ ਜਿਹੜੀ ਸਕੌਟਲੈਂਡ ਦੀ ਆ? ਮਤਲਬ ਤੁਸੀਂ ਤਾਂ ਇੱਥੇ ਰਹਿੰਦੇ ਆ, ਕਿਉਂ ਮਸ਼ਹੂਰ ਆ ਸਕੌਟਲੈਂਡ 'ਚ?
ਇੱਥੇ ਇੱਥੇ ਤਾਂ ਮਸ਼ਹੂਰ ਹੈ ਜੀ, ਇਹਦਾ ਜਿਹੜਾ ਤਾਪਮਾਨ ਆਪਣੇ ਠ- ਇੱਥੇ ਮੌਸਮ ਠੰਡਾ ਰਹਿੰਦਾ ਸਕੌਟਲੈਂਡ 'ਚ, ਉਹਨੂੰ ਅਨੁਕੂਲ ਕਰਦਾ ਜਾਂਦਾ ਆਪਣੇ ਮੌਸਮ ਠੰਡਾ ਰਹਿਣ ਦੇ ਕਰਕੇ।
ਹਾਂਜੀ, ਸਕੌਟਲੈਂਡ 'ਚ। ਹਾਂਜੀ, ਜੇ ਠੰਡਾ ਰਹਿਣ ਦੇਗਾ। ਜਿਵੇਂ ਆਪਣੇ ਮੰਨ ਲਓ ਇੰਡੀਆ 'ਚ ਆਪਾਂ ਦਾਰੂ ਬਣਾਉਣੀ ਹੈ ਜਾਂ ਗਰਮ ਖਰਾਬ ਹੋ ਜਾਂਦੀ ਹੈ,
ਹਾਂਜੀ, ਉੜ ਜਾਂਦੀ ਆ, ਇੱਥੇ ਉੜਦੀ ਨਹੀਂ, ਜਿੱਦਾਂ ਬੰਦ ਕਰਕੇ ਰੱਖਦੇ।
ਉੱਡ ਮਤਲਬ ਜਿਵੇਂ ਮੰਨ ਲਓ ਜਿਵੇਂ ਆਪਾਂ ਬੋਤਲ 'ਚ ਪਾ ਲਈ ਵੀ ਉਹ ਉੱਡ ਜਾਣੀ ਹੈ, ਇੱਥੇ ਉੱਡਦੀ ਨਹੀਂ ਹੈਗੀ।
ਹਾਂਜੀ, ਉਹ ਉਹ ਥੋੜ੍ਹੀ ਰਹਿ ਜਾਣੀ, ਉੜ ਜਾਣੀ ਆ, ਉੜਦੀ। ਹਾਂਜੀ,
ਇਹਦਾ ਮਤਲਬ ਮੈਨੂੰ ਲੱਗਦਾ ਇਹ ਮਤਲਬ ਹੋਣਾ ਜਦੋਂ ਇਹ ਬਣਾਉਂਦੇ ਆ ਇਹਨੂੰ ਉਹਦੇ 'ਚ ਬਣਾਉਂਦੇ ਆ ਨਾ ਲੱਕੜ ਦੇ ਬਕਸਿਆਂ 'ਚ, ਜਦੋਂ ਲੱਕੜ ਦੇ ਬਕਸਿਆਂ 'ਚ ਪਾ ਕੇ ਰੱਖੀ ਜਾਂਦੀ ਹੈ ਨਾ ਇਹ ਮਤਲਬ ਕਈ ਕਈ ਸਾਲ, ਤਾਂ ਇੱਥੇ ਦਾਰੂ ਘਟਦੀ ਨਹੀਂ ਹੈਗੀ, ਇੱਥੇ ਦਾਰੂ ਮਤਲਬ ਪ੍ਰੋਪਰ ਰਹਿੰਦੀ ਹੈਗੀ।
ਲੱਕੜ। ਹਾਂਜੀ, ਕਈ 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 ਸਾਲ। ਹਾਂਜੀ
ਤੇ ਜੇ ਹੁਣ ਇੰਡੀਆ 'ਚ ਬਣੇ ਉਹ ਜਾਂ ਕਿਤੇ ਗਰਮੀ ਵਾਲੇ ਦੇਸ਼ 'ਚ ਬਣੇ ਤਾਂ ਉੱਥੇ ਜਿਹੜਾ ਅਲਕੋਹਲ ਉਹਦਾ ਹੁੰਦਾ ਵਾ, ਉਹਦਾ ਮਤਲਬ ਵਿੱਚੋਂ ਦਾਰੂ ਉਹਦੇ ਵਿੱਚੋਂ ਉੱਡ ਜਾਂਦੀ ਹੈਗੀ, ਤਾਂ ਹੀ ਕਰਕੇ।
ਹਾਂਜੀ, ਇੱਥੇ ਬਾਰਾਂ ਮਹੀਨੇ ਤਾਪਮਾਨ ਇੱਕੋ ਜਿਹਾ ਰਹਿੰਦਾ ਨਾ।
ਅੱਛਾ, ਬਾਰਾਂ ਮਹੀਨੇ ਇੱਕੋ ਜਿਹਾ ਰਹਿੰਦਾ, ਤਾਂ ਕਰਕੇ ਫਿਰ ਇਹ ਮਸ਼ਹੂਰ ਹੈ ਜਿਹੜੀ ਸਕੌਟਲੈਂਡ ਦੀ ਬਣਦੀ ਹੈ।
ਹਾਂਜੀ ਹਾਂਜੀ, ਥੋੜ੍ਹੀ ਗਰਮੀ ਆਉਂਦੀ ਆ। ਹਾਂ ਹਾਂਜੀ
ਬਾਕੀ ਬਾਕੀ ਨਾ ਜਿਵੇਂ ਜਿਵੇਂ ਤੁਹਾਨੂੰ ਅੰਦਰ ਇਨਫੋਰਮੇਸ਼ਨ ਮਿਲੂਗੀ ਤੇ ਤਿਉਂ ਤਿਉਂ ਤੁਹਾਨੂੰ ਅੱਗੇ ਅੱਗੇ ਅਸੀਂ ਦੱਸਾਂਗੇ। ਆ ਨਾ ਅਸੀਂ ਥੋੜ੍ਹਾ ਜਿਹਾ ਕੱਢਿਆ ਸੀਗਾ ਵੀ ਇਹ ਕਿਹੜੀਆਂ ਕਿਹੜੀਆਂ ਸਕੌਚ ਵਿਸਕੀ ਮਸ਼ਹੂਰ ਨੇ, ਪਤਾ ਇੰਨਾ ਮੈਨੂੰ ਵੀ ਨਹੀਂ, ਨਾਲ ਨਾਲ ਤੁਹਾਨੂੰ ਇੰਟਰਨੈਟ 'ਤੇ ਵੀ ਸਰਚ ਕਰਕੇ ਦੱਸਾਂਗੇ। ਇਹ ਪੰਜ ਕੈਟਾਗਰੀਜ਼ ਆਉਂਦੀਆਂ ਨੇ, ਸਿੰਗਲ ਮਾਲਟ ਸਕੌਚ ਵਿਸਕੀ ਆਉਂਦੀ ਹੈ, ਸਿੰਗਲ ਗ੍ਰੇਨ ਸਕੌਚ ਵਿਸਕੀ ਆਉਂਦੀ ਹੈ, ਬਲੈਂਡਡ ਮਾਲਟ ਆਉਂਦੀ ਹੈ ਸਕੌਚ ਤੇ ਬਲੈਂਡਡ ਗ੍ਰੇਨ ਸਕੌਚ ਆਉਂਦੀ ਹੈ। ਇੰਨੇ ਤਰ੍ਹਾਂ ਦੀਆਂ ਇਹ ਸਕੌਚ ਵਿਸਕੀ 'ਚ ਪਾਈਆਂ ਜਾਂਦੀਆਂ ਨੇਗੀਆਂ। ਚੰਗਾ ਜੀ, bye bye, have a safe time. Yes yes yes. ਇਹ ਸਾਡੇ ਗਾਈਡ ਆ ਗਈ ਜੀ ਅੱਜ ਦੀ, ਕੁੜੀ ਆ ਇਹ ਵੀ, ਤੇ ਇਹਨੇ ਸਾਨੂੰ ਅੰਦਰ ਲੈ ਕੇ ਜਾਣਾ। ਪਹਿਲਾਂ ਇੱਥੇ ਦੱਸਣਗੇ, ਜਿਵੇਂ ਜਿਵੇਂ ਸਾਨੂੰ ਦੱਸਣਗੇ ਮੈਂ ਮੈਂ ਪੰਜਾਬੀ 'ਚ ਤੁਹਾਨੂੰ ਦੱਸਦਾ ਰਹੂੰਗਾ, ਬਾਅਦ 'ਚੋਂ ਸੁਣ ਕੇ ਟਰਾਂਸਲੇਟ ਕਰਦਾ ਰਹੂੰਗਾ, ਹੈ ਨਾ। ਜਨਰਲ ਇੰਸਟਰਕਸ਼ਨ ਦਿੱਤੀਆਂ ਵੀ ਅੰਦਰ ਅੰਦਰ ਸੇਫਟੀ ਦਾ ਇੱਦਾਂ ਧਿਆਨ ਰੱਖਣਾ, ਕਿਵੇਂ ਕਿਵੇਂ ਜਾਣਾ, ਅੰਦਰ ਥੋੜ੍ਹਾ ਹੀਟ ਵੀ ਹੋਊ ਵੀ ਜਿੱਥੇ ਜਿੱਥੇ ਬਣਦੀ ਹੈ, ਹੈ ਨਾ, ਸਾਰਾ ਕਰਦੀ ਹੈ। ਤੇ ਬਾਕੀ ਦੇਖਦੇ ਹਾਂ ਕਿਵੇਂ ਕਿਵੇਂ ਅੰਦਰ ਹੋਊਗਾ। ਟਿਕਟਸ ਯਾਰ ਸਾਨੂੰ ਦੋ ਹੀ ਮਿਲੀਆਂ, ਜੇ ਹੋਰ ਮਿਲ ਜਾਂਦੀ ਨਾ ਅਸੀਂ ਸਾਰਿਆਂ ਨੇ ਜਾਣਾ ਸੀਗਾ, ਪਰ ਮੌਕੇ 'ਤੇ ਟਿਕਟਾਂ ਦਾ ਇਹੀ ਹੱਲ ਹੁੰਦਾ, ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀਗਾ ਪਹਿਲਾਂ। ਕਿਉਂ ਬਾਈ ਜੀ, ਜਦੋਂ ਯੂਰਪ ਆਉਣਾ ਆਨਲਾਈਨ ਟਿਕਟਾਂ ਕਰ ਲਓ ਪਹਿਲਾਂ ਹੀ ਸਾਰੀ, ਫੇਰ ਫੇਰ ਵਧੀਆ, ਮੌਕੇ 'ਤੇ ਨਹੀਂ ਮਿਲਦੀ ਟਿਕਟ ਇੱਥੇ।
ਹਾਂਜੀ, ਪਹਿਲਾਂ ਕਰ ਲਓ ਜੀ। ਹਾਂ, ਮੌਕੇ 'ਤੇ ਪਤਾ ਨਹੀਂ ਮਿਲਣੀ ਜਾਂ ਨਹੀਂ ਮਿਲਣੀ। ਇਹ ਪਾਣੀ ਆ।
ਪਾਣੀ ਤੇ ਜੌਂ, ਪਾਣੀ, ਜੌਂ ਤੇ ਆਹ ਹੈਗਾ ਜੀਸਟ, ਜਿਵੇਂ ਸੋਡਾ ਕਹਿ ਸਕਦੇ ਹੋ ਇਹ, ਤੇ ਇੱਕ ਆਹ ਚਾਰ ਚੀਜ਼ਾਂ ਤੋਂ ਬਣਦੀ ਹੈ, ਇਹ ਤੋਂ ਤਿਆਰ ਹੋਣੀ ਸ਼ੁਰੂ ਹੁੰਦੀ ਹੈ ਇਹ।
ਹਾਂ, ਜਿੱਦਾਂ
ਸਭ ਤੋਂ ਪਹਿਲੀ ਫਸਟ ਕੈਟਾਗਰੀ ਇਹਦੀ। ਉਹ ਜਿਹੜਾ ਸਾਹਮਣੇ ਹੈ ਇਹਨਾਂ ਦੀ ਭੱਠੀ ਹੈ ਤੇ ਮਤਲਬ ਇਹਦੇ 'ਚ ਘੋਲਿਆ ਜਾਂਦਾ। ਜਿਹੜੇ ਤੁਹਾਨੂੰ ਡਰੰਮ ਦੱਸਦਾ ਸੀ ਮੈਂ, ਇਹ ਡਰੰਮ ਨੇ ਲੱਕੜ ਦੇ, ਓਕ ਦੇ ਵੱਡੇ ਵੱਡੇ, ਜਿਵੇਂ ਆਪਣੇ ਦਾਰੂ ਪਾਉਂਦੇ ਆਪਾਂ, ਇਹ ਵੀ ਦਾਰੂ ਹੀ ਪਾਉਂਦੇ ਆ। ਚਾਰੇ ਚੀਜ਼ਾਂ ਇਕੱਠੀਆਂ ਕਰਕੇ ਇਹ 'ਚ ਘੋਲ ਦਿੰਦੇ ਆ ਪਹਿਲਾਂ, ਜਿਵੇਂ ਆਪਾਂ ਘੋਲ ਕੇ ਰੱਖਦੇ ਆ ਪਿੰਡਾਂ 'ਚ, ਆਪਾਂ ਢੋਲ ਢੂਲ 'ਚ ਪਾ ਦਿੰਦੇ ਆ, ਇਹ 'ਚ ਪਾ ਦਿੰਦੇ ਆ ਬਸ। ਹੁਣ ਅਗਲਾ ਪ੍ਰੋਸੈਸ ਦੇਖਦੇ ਹਾਂ ਅੱਗੇ ਜਾ ਕੇ ਹੋਰ ਕੀ ਹੁੰਦਾ। ਇਹ ਪਹਿਲਾ ਪ੍ਰੋਸੈਸ ਸੀਗਾ ਇਹਦਾ, ਅੱਗੇ ਭੱਠੀਆਂ ਆ ਗਈਆਂ, ਕਿਵੇਂ ਤਿਆਰ ਹੋਊਗੀ।
ਜਿਹੜੀਆਂ ਇਹ ਭੱਠੀਆਂ ਸੀ ਨਾ, ਇੱਥੇ ਇਹਨਾਂ ਨੂੰ ਮਤਲਬ ਇੱਕ ਸੌ ਅੱਸੀ ਡਿਗਰੀ ਤਾਪਮਾਨ 'ਤੇ ਜਿਹੜਾ ਸਾਰੇ ਚਾਰੇ ਇਨਗਰੀਡੀਐਂਟਸ ਉਹਨਾਂ ਨੂੰ ਰੱਖਿਆ ਜਾਂਦਾ ਹੈਗਾ। ਅਤੇ ਪਹਿਲੀ ਕੈਟਾਗਰੀ 'ਤੇ ਬੀਅਰ ਲਈ ਵੀ ਤਿਆਰ ਹੋ ਜਾਂਦੀ ਹੈ, ਜੇ ਤੁਸੀਂ ਮਤਲਬ ਇਹਦੀ ਬੀਅਰ ਬਣਾਉਣੀ ਹੈ। ਜੇ ਵਿਸਕੀ ਬਣਾਉਣੀ ਹੈ, ਉਹਦਾ ਅੱਗੇ ਪ੍ਰੋਸੈਸ ਹੈ। ਇਹੋ ਜਿਹੇ ਢੋਲ ਆ ਇਹ ਵੱਡੇ ਵੱਡੇ, ਅਤੇ ਉਹਦੇ ਵਿੱਚ ਦਿਖਦਾ ਪਰਾਂ ਵਾਲੇ 'ਤੇ ਤੁਹਾਨੂੰ ਦਿਖਾ ਦਿੰਦਾ, ਐਵੇਂ ਰੱਖੀ ਜਾਂਦੀ ਹੈ। ਆਹ ਪਈ ਹੈ ਹੁਣ ਵਿੱਚ ਐਵੇਂ ਦੀ। ਇਹ ਘੋਲ ਕੇ ਇਹੋ ਜਿਹਾ ਘੋਲ ਤਿਆਰ ਹੋ ਗਿਆ ਉਹ ਚਾਰ ਚੀਜ਼ਾਂ ਦਾ। ਅਤੇ ਜਿਹੜਾ ਇਹ ਘੋਲ ਤਿਆਰ ਹੋਇਆ ਚਾਰ ਚੀਜ਼ਾਂ ਤੋਂ ਬਾਅਦ 'ਚ ਬਾਅਦ 'ਚ ਅੰਗੂਰ, ਪਾਈਨਐਪਲ ਹੋਰ ਸਾਰਾ ਪਾ ਦਿੰਦੇ ਆ, ਅਤੇ ਫਿਰ ਹੌਲੀ ਹੌਲੀ ਸਟੈਪ ਬਾਏ ਸਟੈਪ ਅੱਗੇ ਬਣਦੀ ਹੈ। ਅਗਲੇ ਪਾਸੇ ਜੀ ਇਹ ਭੱਠੀ ਵਾਲਾ ਏਰੀਆ ਆ ਗਿਆ। ਜਿਵੇਂ ਆਪਣੇ ਭੱਠੀ ਲੱਗੀ ਹੁੰਦੀ ਹੈ ਨਾ, ਇਹਨਾਂ ਦੀ ਵੀ ਭੱਠੀ ਲੱਗੀ ਹੋਈ ਹੈ। ਅਤੇ ਉਹ ਦੇਖੋ ਥੱਲੇ ਅੱਗ ਬਾਲੀ ਜਾਂਦੀ ਆ, ਉਹ ਅੱਗ ਬਾਲੀ ਹੈ। ਕੋਲਡ ਵਾਟਰ ਉਹ ਲਿਖਿਆ, ਕੋਲਡ ਵਾਟਰ, ਉੱਪਰੋਂ ਹੌਟ ਵਾਟਰ ਨਿਕਲੀ ਜਾਂਦਾ। ਬਸ ਇਹ ਹੈ ਬੇਸਿਕਲੀ ਇਹਨਾਂ ਨੂੰ ਲਾਇਸੈਂਸ ਮਿਲਿਆ ਹੋਇਆ ਕੱਢਣ ਦਾ, ਅਤੇ ਆਪਣੇ ਪਿੰਡਾਂ ਵਾਲਿਆਂ ਕੋਲੇ ਲਾਇਸੈਂਸ ਨਹੀਂ ਹੁੰਦਾ। ਜਮੀ ਸੇਮ ਪ੍ਰੋਸੈਸ ਹੈ, ਉਵੇਂ ਹੀ ਕੱਢਦੇ ਆ। ਇਹ ਦੇਖੋ ਇਹਨਾਂ ਦੀਆਂ ਭੱਠੀਆਂ ਪਿੱਤਲ ਦੀਆਂ ਵੱਡੀਆਂ ਵੱਡੀਆਂ। ਇੱਥੇ ਨਾ ਇਹ ਦਾਰੂ ਇਹ ਐਂ ਨਿਕਲੀ ਜਾਂਦੀ ਹੈ ਜੀ। ਪਹਿਲਾਂ ਤੁਹਾਨੂੰ ਘੋਲ ਦਿਖਾਤਾ, ਫਿਰ ਭੱਠੀ 'ਤੇ ਤਪ ਕੇ ਸਿੱਧੀ ਨਿਕਲੀ ਜਾਂਦੀ ਹੈ। ਅਤੇ ਇਹ ਦੇਖੋ ਆਪਣੇ ਤਾਂ ਥੋੜ੍ਹੀ ਥੋੜ੍ਹੀ ਪਾਈਪ ਰਾਹੀਂ ਆਉਂਦੀ ਹੈ, ਅਤੇ ਇੱਥੇ ਲੀਟਰਾਂ ਦੇ ਹਿਸਾਬ 'ਤੇ ਤਾਂ ਮੈਨੂੰ ਲੱਗਦਾ ਲੀਟਰ ਲੀਟਰ ਊਂ ਹੀ ਕੱਢ ਦਿੰਦੇ ਸੈਕਿੰਡ 'ਚ। ਅਤੇ ਇਹਨਾਂ ਕੋਲੇ ਲਾਇਸੈਂਸ ਹੈ ਸਾਰਾ ਕੱਢਣ ਦਾ, ਬਸ ਇਹ ਆ। ਅਤੇ ਆਹ ਅੰਦਰਲੇ ਪਾਸੇ ਇਹ ਆ, ਅਤੇ ਪੂਰਾ ਫੈਕਟਰੀ ਦਾ ਟੂਰ। ਅਤੇ ਆਹ ਪਿੱਤਲ ਦੇ ਆ ਸਾਰੇ ਜਿੰਨੇ ਤੁਸੀਂ ਦੇਖ ਰਹੇ ਹੋ। ਸਕੌਟਲੈਂਡ ਦੀ ਦਾਰੂ ਆ ਅਤੇ ਉਹ ਇੰਨੀ ਮਸ਼ਹੂਰ ਕਿਉਂ ਆ? ਉਹਦਾ ਕਾਰਨ ਇਹ ਆ ਕਿਉਂਕਿ ਇਹਦੀ ਏਜ ਹੁੰਦੀ ਹੈ ਕਿ ਜਿਵੇਂ ਬਾਕੀ ਦਾਰੂ ਦੀ ਕੋਈ ਏਜ ਨਹੀਂ ਹੁੰਦੀ ਨਾ, ਜਿਵੇਂ ਆਪਣੇ ਗੋਲੀਆਂ ਪਾ ਕੇ ਨਾਲ ਦੀ ਨਾਲ ਦੇ ਦਿੰਦੇ ਆ, ਨਾਲ ਦੀ ਨਾਲ ਬਣ ਜਾਂਦੀ, ਨੱਬੇ ਰੁਪਏ ਦੀ ਬੋਤਲ ਤਿਆਰ, ਮਿੰਟੋ ਮਿੰਟੀ ਪੀਓ। ਅਤੇ ਮੁੜ ਕੇ ਅੱਧੇ ਬੰਦੇ ਦਾ ਪਿੱਛੇ ਜਿਹੇ ਵੀ ਹੁਣ ਕੇਸ ਹੋਏ ਸੀਗੇ, ਕਿੰਨੇ ਬੰਦੇ ਮਤਲਬ ਮਰ ਗਏ ਸੀਗੇ ਦਾਰੂ ਪੀ ਕੇ। ਇੱਥੇ ਜਿਹੜੀ ਹਮੇਸ਼ਾ ਜਿਹੜੀ ਸਕੋਚ ਵਿਸਕੀ ਹੋਊ, ਉਹਦੀ ਉਮਰ ਘੱਟੋ ਘੱਟ ਉਹਦੀ ਉਮਰ ਤਿੰਨ ਸਾਲ ਹੋਊਗੀ, ਅਤੇ ਤਿੰਨ ਸਾਲ ਉਹਨੂੰ ਜਿਹੜੀ ਓਕ ਦੀ ਸਪੈਸ਼ਲ ਲੱਕੜ ਹੈ ਉਹਦੇ 'ਚ ਪਾ ਕੇ ਰੱਖਿਆ ਜਾਂਦਾ, ਉਹਦੇ 'ਚ ਪਾ ਕੇ ਸਾਂਭਿਆ ਜਾਂਦਾ ਹੈਗਾ ਉਹਨੂੰ। ਅਤੇ ਵੱਧ ਤੋਂ ਵੱਧ ਇਹਦੀ ਜਿੰਨੀ ਫਿਰ ਮਹਿੰ ਮਤਲਬ ਏਜ ਇਹਦੀ ਵੱਧਦੀ ਜਾਊਗੀ, ਜਿੰਨਾ ਵੱਧ ਸਾਲ ਸੰਭਾਲ ਕੇ ਰੱਖਣਗੇ, ਛੇ ਸਾਲ ਮਿਲਦੀ ਹੈ, ਨੌ ਸਾਲ ਮਿਲਦੀ ਹੈ, ਬਾਰਾਂ ਸਾਲ ਪੁਰਾਣੀ ਮਿਲਦੀ ਹੈ, ਇੱਕੀ ਸਾਲ ਪੁਰਾਣੀ ਮਿਲਦੀ ਹੈ, ਪੰਜਾਹ ਸਾਲ ਤੱਕ ਤੁਹਾਨੂੰ ਆਮ ਹੀ ਪੁਰਾਣੀ ਦਾਰੂ ਇੱਥੇ ਮਿਲ ਜਾਂਦੀ ਹੈ। ਮਤਲਬ ਪੰਜਾਹ ਪੰਜਾਹ ਸਾਲ ਪੁਰਾਣੀ ਦਾਰੂ ਲੱਕੜ ਦੇ ਬਕਸਿਆਂ 'ਚ ਪਾਈ ਐਂ ਪੈਕ ਪਈ ਰਹਿੰਦੀ ਹੈ, ਅਤੇ ਉਹ ਉਹਦਾ ਜਿਹੜੀ ਲੱਕੜ 'ਚੋਂ, ਓਕ ਦੀ ਲੱਕੜ 'ਚੋਂ ਉਹਦਾ ਰਸ ਆਉਂਦਾ, ਮਤਲਬ ਉਹਦੇ ਨਾਲ ਇੱਕ ਟੇਸਟ ਬਣਦਾ ਉਹਦਾ, ਅਤੇ ਪੁਰਾਣੀ ਹੋ ਕੇ ਉਹਦਾ ਮਤਲਬ ਉਹਦੀ ਸ਼ੁੱਧਤਾ ਬਣਦੀ ਹੈਗੀ। ਤੇ ਜਿੰਨੀ ਵੱਧ ਪੁਰਾਣੀ ਹੋਊ, ਉਨੀ ਜ਼ਿਆਦਾ ਮਹਿੰਗੀ ਹੋਊਗੀ। ਤਾਂ ਹੀ ਕਰਕੇ ਜਿੰਨੀ ਦੁਨੀਆ ਭਰ ਦੀਆਂ ਸ਼ਰਾਬਾਂ, ਜਿਵੇਂ ਜੌਨੀ ਵਾਕਰ ਦੀਆਂ ਹੋ ਗਈਆਂ, ਉਹ ਸਾਰੀਆਂ ਇੱਥੇ ਬਣਦੀਆਂ, ਜਾਂ ਜਿਵੇਂ ਗਲੈਨ ਫਡਿਕ ਹੈ, ਗਲੈਨ ਇੱਥੇ ਕਹਿੰਦੇ ਨੇ ਵਾਦੀ ਨੂੰ, ਵੈਲੀ ਨੂੰ ਗਲੈਨ ਕਹਿੰਦੇ ਨੇ। ਗਲੈਨ ਫਡਿਕ ਵੀ ਇੱਥੋਂ ਦੀ ਆ ਜਿਹੜੀ, ਉਹ ਉਹ ਵੀ ਸਕੌਚ ਵਿਸਕੀ ਹੈਗੀ। ਤੇ ਆਪਣੇ ਵਾਲਾ ਕੰਮ ਹੋਰ ਆ, ਆਪਣੇ ਤਾਂ ਫੈਕਟਰੀ 'ਚ ਇੱਥੇ ਟੂਰ ਹੀ ਨਹੀਂ ਦਿੰਦੇ, ਨਾ ਅੰਦਰ ਜਾਣ ਦਿੰਦੇ ਆਪਣੇ, ਵੀ ਸਿਕਿਉਰਿਟੀ ਪਰਪਸ ਹੈ, ਸਿਕਿਉਰਿਟੀ ਰੀਜਨ ਹੈ।
ਗੱਲ ਜੋੜਨੀ ਬੜੀ ਔਖੀ ਆ, ਮੈਂ ਇੱਥੇ ਸੁਣਦਾ ਥੋੜ੍ਹੀ ਆ।
ਅਸੀਂ ਅੰਦਰ ਇੱਥੇ ਖੁੱਲ੍ਹਾ, ਤੁਸੀਂ ਅੰਦਰ ਘੁੰਮ ਵੀ ਸਕਦੇ ਹੋ ਤੇ ਉਹਦੇ ਬਾਰੇ ਜਾਣਕਾਰੀ ਵੀ ਲੈ ਸਕਦੇ ਹੋ ਵੀ ਕਿਵੇਂ ਹੈ ਇਹ, ਹੈ ਨਾ, ਕਿੰਨੀ ਪੁਰਾਣੀ ਹੈ। ਇਸੇ ਕਰਕੇ ਜਿਹੜੀਆਂ ਸਕੌਚ ਵਿਸਕੀਜ਼ ਆ ਮਸ਼ਹੂਰ ਆ ਦੁਨੀਆ ਭਰ 'ਚ ਤੇ ਟੌਪ ਕਲਾਸ ਐਕਸਪੈਂਸਿਵ ਨੇਗੀਆਂ। ਹੁਣ ਅਸੀਂ ਇੱਕ ਪ੍ਰੋਸੈਸ 'ਚੋਂ ਨਿਕਲੇ, ਅਗਲੇ ਪ੍ਰੋਸੈਸ 'ਚ ਚੱਲੇ ਹਾਂ। ਤੇ ਜਿੱਥੇ ਤੱਕ ਇਹ ਸੀਗਾ ਤੇ ਉੱਥੇ ਤੱਕ ਡਿਗਰੀ ਇਹਦੀ ਸੈੱਟ ਨਹੀਂ ਹੋਈ ਸੀ ਅਜੇ, ਆਪਣੇ ਘਰ ਵਾਲਾ ਕੰਮ ਸੀਗਾ। ਇਹ ਅੱਗੇ ਆ ਗਿਆ ਇਹਨਾਂ ਦਾ ਵੇਅਰ ਹਾਊਸ, ਜਿੱਥੇ ਇਹਨੂੰ ਰੱਖਿਆ ਜਾਂਦਾ, ਇੱਥੇ ਰੱਖਿਆ ਜਾਂਦਾ ਜ਼ਿਆਦਾ। ਇਹ ਲੱਕੜ ਦੇ ਢੋਲ ਹੈ ਜੀ, ਜਿਨ੍ਹਾਂ 'ਚ ਦਾਰੂ ਰੱਖੀ ਜਾਂਦੀ ਹੈ। ਉਹ ਦੇਖ ਲਓ, ਉੱਨੀ ਸੌ ਪਚੱਤਰ ਦਾ ਪਿਆ ਸਾਹਮਣੇ, ਉੱਨੀ ਸੌ ਪਚੱਤਰ ਦੀ ਪਾਈ ਹੋਈ ਹੈ, ਪੰਜਾਹ ਪੰਜਾਹ ਸਾਲ ਪੁਰਾਣੀ ਹੈ, ਪਈ ਰਹਿੰਦੀ ਇੱਥੇ। ਤੇ ਤੁਹਾਨੂੰ ਰੰਗ ਦਿਖਾਉਂਦੇ ਆ ਚੇਂਜ ਹੁੰਦਾ ਕਿ ਕਲਰ ਕਿਵੇਂ ਚੇਂਜ ਹੋਊ ਇਹਦਾ ਇਹ ਤੋਂ ਬਾਅਦ 'ਚੋਂ ਜਿੰਨੀ ਪੁਰਾਣੀ ਹੋਊਗੀ। ਉਹ ਉਧਰ ਇੱਕ ਉੱਨੀ ਸੌ ਅਠਾਹਠ ਦੀ ਵੀ ਪਈ ਹੋਈ ਹੈ। ਤੇ ਇਹਨਾਂ ਦਾ ਜਦੋਂ ਇਹ ਬਣਦੀ ਹੈ ਨਾ, ਇਹ ਦੇਖੋ ਇੱਥੇ ਇਹਨਾਂ ਨੇ ਦਿੱਤਾ ਹੈਗਾ, ਜਦੋਂ ਨਵੀਂ ਹੁੰਦੀ ਹੈ ਉਦੋਂ ਨਿਊ ਮੇਕ ਸਪਿਰਿਟ ਐਵੇਂ ਦਾ ਹੁੰਦਾ, ਤੇ ਚਾਰ ਸਾਲ ਬਾਅਦ ਉਵੇਂ ਦੀ ਹੋ ਜਾਂਦੀ ਹੈ, ਅੱਠ ਸਾਲ ਬਾਅਦ ਉਵੇਂ ਦੀ ਹੋ ਜਾਂਦੀ ਹੈ, ਚੌਦਾਂ ਬਾਅਦ ਉਵੇਂ ਦੀ ਹੋ ਜਾਂਦੀ ਹੈ। ਐਂ ਰੰਗ ਬਦਲਦਾ ਇਹਦਾ, ਦੇਖੋ। ਤੇ ਉਹ ਉੱਨੀ ਸੌ ਅਠਾਹਠ ਦੀ ਵੀ ਪਈ ਹੈ ਇੱਕ, ਉਹ ਉੱਨੀ ਸੌ ਅਠਾਹਠ ਦਾ ਢੋਲ ਪਿਆ ਸਾਹਮਣੇ ਦੇਖੋ। ਇਸ ਤਰ੍ਹਾਂ ਲੱਕੜ ਦੇ ਢੋਲਾਂ 'ਚ ਸਾਂਭੀ ਜਾਂਦੀ ਹੈ ਸਾਰੀ ਦੀ ਸਾਰੀ। ਪਤਾ ਨਹੀਂ ਕਿੰਨੇ ਕਿੰਨੇ ਪੁਰਾਣੇ ਢੋਲ ਹੈ ਇਹਨਾਂ ਦੇ। ਤੇ ਹੁਣ ਇਹ ਟੇਸਟ ਵੀ ਕਰਾਉਣਗੇ ਇਹਦੇ ਵਿੱਚ ਹੀ, ਕਹਿੰਦੇ ਤੁਸੀਂ ਟੇਸਟ ਵੀ ਕਰ ਸਕਦੇ ਹੋ। ਆਪਣੇ ਯਾਰ ਨਾ ਕੋਈ ਅੰਦਰ ਨਹੀਂ ਖੰਗਣ ਵੀ ਨਹੀਂ ਦਿੰਦੇ ਆਪਣੇ, ਮਤਲਬ ਨੇੜੇ ਜਿੱਥੇ ਦਾਰੂ ਬਣਦੀ ਹੈ, ਕਿਉਂਕਿ ਕਾਲਾ ਧੰਦਾ ਹੁੰਦਾ, ਵਿੱਚ ਗਲਤ ਚੀਜ਼ਾਂ ਪਾਉਂਦੇ ਆ ਤੇ ਜਾਂ ਗਲਤ ਬਣਾਉਂਦੇ ਆ। ਸਾਰੇ ਨਹੀਂ ਮੈਂ ਕਹਿੰਦਾ, ਮਤਲਬ ਸਾਰਿਆਂ ਦਾ ਮੇਨ ਮੇਨ ਆਪਣੇ ਵੀ ਚੰਗੇ ਕੰ ਬ੍ਰਾਂਡ ਹੈਗੇ ਆ ਜਿਹੜੇ ਦਿੰਦੇ ਦਾਰੂ, ਪਰ ਜਿਹੜੀ ਲੋਕਲ ਲੈਵਲ ਤੇ ਤਿਆਰ ਕਰਦੇ ਉਹਨਾਂ ਦੀ ਗੱਲ ਕਰਦਾ ਮੈਂ। ਇਹ ਗਲਾਸੀਆਂ ਬਾਬਾ ਦੇ ਤੀਆਂ ਵੀ ਜੇ ਟੇਸਟ ਕਰਨੀ ਹੈ ਤੁਸੀਂ ਟੇਸਟ ਕਰ ਸਕਦੇ ਹੋ।
ਹੁਣ ਆਪਾਂ ਚੱਲੀਏ ਉੱਧਰ।
Okay, so um, we're going to try the Blair Athol twelve o'clock, twelve o'clock, twelve year old first.
ਇਹ ਇਹਨਾਂ ਦੀ ਦਾਰੂ ਹੈ ਜੀ, ਤੇ ਆਪਾਂ ਆਪਣੇ ਗਲਾਸ ਆ ਪਏ ਨੇ, ਪੀਣੀ ਤਾਂ ਹੈ ਨਹੀਂ ਆਪਾਂ, ਮੈਂ ਕਿਹਾ ਜਾਂਦੇ ਜਾਂਦੇ ਤੁਹਾਨੂੰ ਦਿਖਾ ਜਾਂ ਵੀਡੀਓ 'ਚ, ਬਾਕੀ ਸਾਰੇ ਪੀ ਗਏ। ਇਹ ਬਾਰਾਂ ਸਾਲ ਪੁਰਾਣੀ ਆ ਤੇ ਇਹ ਜਿੰਨੀ ਕਹਿੰਦੇ ਪੁਰਾਣੀ ਹੋਈ ਜਾਊ ਉਨੀ ਸਮੂਥ ਹੋਈ ਜਾਊ। ਤੇ ਤਰਤਾਲੀ ਪਰਸੈਂਟ ਅਲਕੋਹਲ ਹੈ ਇਹਦੇ 'ਚ। ਇੱਥੇ ਆ ਕੇ ਇਹਦੀ ਡਿਗਰੀ ਸਾਰੀ ਬਣਾ ਦਿੰਦੇ ਆ ਇਹ। ਤੇ ਪੰਜਾਹ ਸਾਲ ਪੁਰਾਣੀ ਤੱਕ ਇੱਥੇ ਆਮ ਮਿਲ ਜਾਂਦੀ ਹੈ। ਤੇ ਜਿਹੜੀ ਆ ਹੈਗੀ ਇਹ ਵੀ, ਇਹ 'ਚ ਅੜਤਾਲੀ ਪਰਸੈਂਟ ਅਲਕੋਹਲ ਹੈ ਦੇਖੋ।
ਤੇ ਪੰਜਾਹ ਸਾਲ ਪੁਰਾਣੀ ਤਾਂ ਇੱਥੇ ਨਾਰਮਲ ਵਿਕਦੀ ਹੈ, ਤੇ ਸੌ ਸਾਲ ਪੁਰਾਣੀ ਵੀ ਇਹਨਾਂ ਕੋਲੇ ਹੈਗੀ ਹੈ। ਜਿਹੜੀ ਸੌ ਸਾਲ ਪੁਰਾਣੀ ਹੈ ਤੇ ਉਹ ਜਿਹੜੀ ਹੈਗੀ ਆ ਰੇਅਰ ਵਿਸਕੀ 'ਚ ਆ ਜਾਂਦੀ ਹੈ। ਇਹ ਜਿਹੜੀ ਹੈਗੀ ਹੈ ਜੀ, ਕਹਿੰਦੇ ਬ੍ਰੇਕਫਾਸਟ ਵਿਸਕੀ ਹੈ ਇਹ, ਮਤਲਬ ਤੁਸੀਂ ਇਹਨੂੰ ਸਵੇਰੇ, ਸਮੋਕੀ ਫਲੇਵਰ ਹੈ ਪਤਾ ਨਹੀਂ ਇਹਦਾ, ਕਹਿੰਦੇ ਕਹਿੰਦੇ ਤੁਸੀਂ ਇਹਨੂੰ ਸਵੇਰੇ ਵੀ ਪੀ ਸਕਦੇ ਹੋ। ਇਹ ਸਪੈਸ਼ਲ ਬਣਾਉਂਦੇ ਆ, ਦੇਖ ਲਓ। ਤੇ ਜਿੰਨੀ ਪੁਰਾਣੀ ਹੋਈ ਜਾਊ ਉਨੀ ਸਮੂਥ ਹੋਈ ਜਾਊ। ਮਤਲਬ ਜਿਵੇਂ ਬਾਰਾਂ ਸਾਲ ਪੁਰਾਣੀ ਕਹਿੰਦੇ ਹੋਰ ਸਮੂਥ ਹੈ, ਇੱਕੀ ਸਾਲ ਪੁਰਾਣੀ ਹੋਰ ਸਮੂਥ, ਤੇ ਪੰਜਾਹ ਸਾਲ ਪੁਰਾਣੀ ਹੋਰ ਸਮੂਥ ਹੈ। ਐਵੇਂ ਦੀਆਂ ਇਹ ਤਿੰਨ ਵਿਸਕੀਜ਼ ਇਹਨਾਂ ਨੇ ਟਰਾਈ ਕਰਨ ਲਈ ਦਿੱਤੀਆਂ ਸੀਗੀਆਂ। ਇਹ ਇਹਨਾਂ ਦੀ ਦੁਕਾਨ ਆ ਗਈ, ਇੱਥੇ ਦਿਖਾਉਂਦੇ ਆ ਕਿੰਨੀਆਂ ਕਿੰਨੀਆਂ ਪੁਰਾਣੀਆਂ ਇਹਨਾਂ ਕੋਲੇ ਪਈਆਂ। ਹੈਲੋ। ਤੇ ਇਹ ਜੌਨੀ ਵਾਕਰ ਦੀ ਜਿੰਨੀ ਵਿਸਕੀ ਹੈ ਨਾ, ਸਾਰੀ ਇੱਥੇ ਤਿਆਰ ਹੁੰਦੀ ਆ। ਆ ਆ ਲਿਖਿਆ ਨਾ ਦੇਖੋ ਜੌਨੀ ਵਾਕਰ, ਮੈਂ ਤੁਹਾਨੂੰ ਪੜਾਉਣਾ, Johnnie Walker blended Scotch whisky, ਬਾਰਾਂ ਸਾਲ ਪੁਰਾਣੀ ਹੈ ਇਹ। ਜਿਵੇਂ ਢੋਲਾਂ 'ਚ ਰੱਖੀ ਸੀ, ਇੱਕ ਢੋਲ 'ਚੋਂ ਕਹਿੰਦੇ ਇਹ ਦੋ ਸੌ ਬੋਤਲ ਨਿਕਲਦੀ ਹੈ। ਤੁਸੀਂ ਦੇਖ ਲਓ ਕਿੰਨੇ ਦੀ ਵੇਚਦੇ ਹੋਣਗੇ। ਇੱਕ ਬੋਤਲ ਇੱਥੇ ਅਠਤਾਲੀ ਡਾਲਰ ਦੀ ਲੱਗੀ ਹੋਈ ਹੈ। ਇਹ ਇਹ ਬਾਰਾਂ ਸਾਲ ਪੁਰਾਣੀ ਹੈ। ਤੇ ਜਿਹੜੀ ਪੰਜਾਹ ਸਾਲ ਪੁਰਾਣੀ ਹੈ ਉਹ ਤੁਹਾਨੂੰ ਦੱਸ ਹੀ ਦਿੱਤਾ ਸੀ ਪ੍ਰਾਈਸ ਵੀ ਕਿੰਨੇ ਕਿੰਨੇ ਡਾਲਰ ਦੀ ਆ। ਆ ਬਲੈਕ ਲੇਬਲ ਹੈਗੀ, ਤੇ ਬਲੈਕ ਲੇਬਲ ਵੀ ਇਹ ਫੁੱਟ ਨਾ ਜਾਈ ਭੈਣੇ। ਇਹ ਵੀ ਬਲੈਂਡਡ ਸਕੌਚ ਵਿਸਕੀ ਹੈ ਤੇ ਇਹ ਅਠਤਾਲੀਆਂ ਦੀ ਹੈ ਇੱਥੇ, ਅਠਤਾਲੀ ਡਾਲਰ ਕਹੀਆਂ ਨਾ ਮੈਂ, ਸੌਰੀ, ਪਾਉਂਡ ਦੀ ਆਈ, ਪਾਉਂਡ ਪਾਉਂਡ ਚ ਲੱਗਿਆ ਹੈ। ਆ ਰੈੱਡ ਲੇਬਲ ਹੈਗੀ, ਰੈੱਡ ਲੇਬਲ ਸਸਤੀ ਹੁੰਦੀ ਹੈ ਪਤਾ ਨਹੀਂ ਕਿਉਂ। ਤੇ ਥੱਲੇ ਇਹਨਾਂ ਦੀ ਇੱਕ ਰੇਅਰ ਵਿਸਕੀ ਵੀ ਆਉਂਦੀ ਹੁੰਦੀ ਆ। ਆਹ ਹੈਗੀ ਆ ਜੀ ਬਲੈਂਡਡ ਸਕੌਚ ਵਿਸਕੀ ਆ ਵੀ ਇਹ ਹੈ। ਇਹ 'ਚ ਕੋਈ ਡਿਫਰੈਂਟ ਹੈ। ਇਹਨਾਂ ਨੇ ਫਲੇਵਰ ਬਹੁਤ ਸੀਗੇ ਜਿਹੜੇ ਇਹਨਾਂ ਨੇ ਸਾਨੂੰ ਦਿਖਾਏ, ਸਮੋਕੀ ਫਲੇਵਰ, ਹੋਰ ਫਲੇਵਰ, ਅਲੱਗ-ਅਲੱਗ ਫਲੇਵਰ ਐਡ ਕਰਦੇ ਰਹਿੰਦੇ ਆ ਫਿਰ ਪਿੱਛੇ। ਤੇ ਆ ਗੋਲਡ ਲੇਬਲ ਆ ਗਈ ਰਿਜ਼ਰਵ, ਇਹ ਵੀ ਰੇਅਰ ਚ ਆਉਂਦੀ ਹੈ ਮੈਨੂੰ ਲੱਗਦਾ, Johnnie Walker gold label reserve. ਤੇ ਇਹ 'ਚ ਅਲਕੋਹਲ ਲੱਗਿਆ ਚਾਲੀ ਪਰਸੈਂਟ ਹੀ ਹੈ ਇਹ 'ਚ ਅਲਕੋਹਲ। ਜਿਹੜੀਆਂ ਸਾਨੂੰ ਦਿਖਾਈਆਂ ਇਹਨਾਂ ਨੇ ਉੱਪਰ ਅਠਤਾਲੀ ਅਠਤਾਲੀ ਵਾਲੀਆਂ ਦਿਖਾਈਆਂ। ਤੇ ਇਹਦਾ ਪ੍ਰਾਈਸ ਹੈਗਾ ਚੁਰੰਜਾ ਯੂ ਐਸ ਡਾਲਰ ਜੀ, ਛੱਬੀ ਸਾਲ ਪੁਰਾਣੀ। ਤੇ ਇਹ ਹੈਗੀ ਹੈ ਜੀ ਸਿੰਗਲ ਗ੍ਰੇਨ ਸਕੌਚ ਵਿਸਕੀ, ਜਿਵੇਂ ਤੁਹਾਨੂੰ ਦੱਸਿਆ ਇਹਦੇ ਨਾਲ ਅਲੱਗ-ਅਲੱਗ ਵਿਸਕੀ ਦੇ ਉਹ ਹੁੰਦੀ ਹੈ। ਤੇ ਇਹ ਹੋ ਗਈ ਤਿੰਨ ਸੌ ਦਸ ਡਾਲਰ ਦੀ ਇਹ, ਕਿਉਂਕਿ ਛੱਬੀ ਸਾਲ ਪੁਰਾਣੀ ਹੋ ਗਈ, ਇਸ ਕਰਕੇ ਇਹ ਤਿੰਨ ਸੌ ਦਸ ਡਾਲਰ ਦੀ ਹੋ ਗਈ। ਤੇ ਇਹ ਸਤਾਰਾਂ ਸਾਲ ਪੁਰਾਣੀ ਆ, ਸਤਾਰਾਂ ਸਾਲ ਪੁਰਾਣੀ ਦੋ ਸੌ ਅੱਸੀ ਡਾਲਰ ਦੀ। ਜਿੰਨੀ ਵੱਧ ਪੁਰਾਣੀ ਹੋਈ ਜਾਊ ਨਾ, ਆ ਤੀਹ ਸਾਲ ਪੁਰਾਣੀ ਹੈ, ਉਹ ਦੇਖੋ ਲਿਖਿਆ, ਇਹਦੀ ਉਮਰ ਹੈਗੀ ਆ ਏਜ ਤੀਹ ਇਅਰਸ। ਰੇਟ ਇਹਦਾ ਹੈਗਾ ਛੇ ਸੌ ਪਾਉਂਡ, ਸੱਠ ਹਜ਼ਾਰ ਦੀ ਬੋਤਲ ਹੈ ਇਹ, ਸੱਠ ਹਜ਼ਾਰ ਦੀ ਬੋਤਲ, ਕਮਾਲ ਹੋ ਗਈ। ਪਹਿਲੀ ਵਾਰੀ ਦੇਖਿਆ ਯਾਰ ਕੁਛ ਇੰਨੀਆਂ ਮਹਿੰਗੀਆਂ ਦਾਰੂਆਂ। ਇੱਥੇ ਤਾਂ ਠੀਕ ਹੀ ਨੇ ਪ੍ਰਾਈਸ, ਜੇ ਇਸ ਤੋਂ ਹੀ ਹੋਰ ਮਹਿੰਗੀ ਹੈਗੀ ਕੋਈ ਦਿਖਾਉਂਦੇ ਆ।
ਆ ਹੋਰ ਖਜ਼ਾਨਾ ਵੀ ਲੱਭ ਗਿਆ। ਤੇ ਇਹ ਹੈਗੀ ਹੈ ਜੀ ਪੰਤਾਲੀ ਸਾਲ ਪੁਰਾਣੀ ਹੈਗੀ ਦਾਰੂ, ਪੰਤਾਲੀ ਈਅਰ ਓਲਡ ਆ, ਸਾਹਮਣੇ ਲਿਖਿਆ ਦਿਖਦਾ ਤੁਹਾਨੂੰ। ਤੇ ਇਹ ਪੰਤਾਲੀ ਸੌ ਪਾਉਂਡ ਦੀ ਹੈਗੀ, ਪੰਤਾਲੀ ਸੌ ਪਾਉਂਡ, ਸਾਢੇ ਚਾਰ ਲੱਖ ਦੀ ਬੋਤਲ ਜੀ, ਸਾਢੇ ਚਾਰ ਲੱਖ ਦੀ ਬੋਤਲ ਹੈ ਇਹ। ਤੇ ਇੱਥੇ ਆ ਲਿਖਿਆ ਹੋਇਆ, ਇਹਦੇ ਤੇ ਤੁਸੀਂ ਪੜ੍ਹ ਸਕਦੇ ਹੋ। ਤੇ ਆ ਲਿਖਿਆ ਨਾ ਇਹਨਾਂ ਨੇ ਏਜ ਇਕਤਾਲੀ ਈਅਰ, ਇਕਤਾਲੀ ਸਾਲ ਪੁਰਾਣੀ ਹੈ ਹੈਗੀ। ਇਹ ਵੀ ਸਿੰਗਲ ਮਾਲਟ ਹੈਗੀ, ਸਿੰਗਲ ਮਾਲਟ ਸਕੌਚ ਵਿਸਕੀ ਹੈ ਇਹ। ਤੇ ਆ ਉੱਪਰ ਪੰਦਰਾਂ ਸਾਲ ਪੁਰਾਣੀ ਆ ਗਈ ਫਿਰ, ਤੇ ਛੱਬੀ ਸਾਲ ਪੁਰਾਣੀ ਆ ਗਈ ਫਿਰ। ਤੁਹਾਨੂੰ ਦੱਸਿਆ ਵੀ ਜਿਹੜੀ ਪੰਜਾਹ ਸਾਲ ਹੈ, ਪੰਜਾਹ ਸਾਲ ਪੁਰਾਣੀ ਤਾਂ ਆਮ ਹੀ ਮਿਲ ਜਾਂਦੀ ਹੈ ਇੱਥੇ। ਪੰਜਾਹ ਸਾਲ ਦਾ ਪੁਰਾਣੀਆਂ ਤੁਹਾਨੂੰ ਪਈਆਂ ਦਿਖਾਈ ਦਿੱਤੀਆਂ, ਸੌ ਸਾਲ ਵੀ ਪੁਰਾਣੀ ਮਿਲਦੀ ਹੈ। ਆਹ ਸਾਰੇ ਪ੍ਰਾਈਸ ਲੱਗੇ ਹੋਏ ਆ। ਪ੍ਰੋਸੈਸ ਲਗਭਗ ਸਾਰਾ ਸੇਮ ਸੀ, ਬਸ ਜਿਹੜਾ ਫਰਕ ਹੈ ਉਹ ਸਿਰਫ ਇੰਨਾ ਕੁ ਹੈਗਾ ਕਿ ਇਹਨਾਂ 'ਚ ਸਬਰ ਬਹੁਤ ਜ਼ਿਆਦਾ ਹੈਗਾ। ਸਬਰ ਕਿਵੇਂ ਆ, ਤੁਸੀਂ ਇਹ ਦੇਖੋ ਵੀ ਇਹ ਪੰਜਾਹ ਪੰਜਾਹ ਸਾਲ ਪੁਰਾਣੀ ਦਾਰੂ ਰੱਖੀ ਬੈਠੇ ਆ। ਇਹ ਇਕੱਲਾ ਪੀਣ ਦਾ ਨਹੀਂ ਚੱਲ, ਇਹ ਤਾਂ ਫੈਕਟਰੀ ਹੈ ਵੀ ਘੱਟੋ ਘੱਟ ਮੈਨੂੰ ਐਂ ਲੱਗਦਾ ਵੀ ਵੇਚ ਤਾਂ ਸਕਦੇ ਆ, ਇਹਨਾਂ ਦੀ ਮਹਿੰਗੀ ਵਿਕੂ। ਤੇ ਜਿਹੜੀ ਪੁਰਾਣੀ ਤੋਂ ਪੁਰਾਣੀ ਅਸੀਂ ਦਾਰੂ ਦੇਖੀ ਉੱਨੀ ਸੌ ਅਠਾਹਠ ਦੀ, ਇਹਨਾਂ ਕੋਲੇ ਦਾਰੂ ਪਾਈ ਪਈ ਆ ਹਜੇ ਢੋਲ 'ਚ ਤੇ ਪਾਈ ਪਈ ਆ। ਤੁਸੀਂ ਦੇਖ ਲਓ ਕਿੰਨੇ ਸਾਲ, ਬੱਤੀ ਸਾਲ ਦਾ ਲਗਭਗ ਉਹ ਹੋ ਗਏ ਤੇ ਚੌਵੀ ਸਾਲ ਆ ਹੋ ਗਏ। ਦੇਖ ਲਓ ਕਿੰਨੀ ਪੰਜਾਹ ਸਾਲ ਤੋਂ ਉੱਪਰ ਇੰਨੀ ਪੁਰਾਣੀ ਦਾਰੂ ਮਤਲਬ ਇਹ ਰੱਖੀ ਬੈਠੇ ਹੈਗੇ। ਸੋ ਜਿਹੜੇ ਬੰਦੇ ਕੁਛ ਆਪਣੇ ਵੀ ਕੱਢਦੇ ਆ ਪੰਜਾਬ 'ਚ, ਮੈਂ ਨਹੀਂ ਕਹਿੰਦਾ ਵੀ ਸਾਰੇ ਆ ਜਾਂ ਘੱਟ ਆ, ਹਨਾ। ਚਲੋ ਚੱਲਦਾ ਤਾਂ ਹੈਗੀ ਆ, ਵੈਸੇ ਕੰਮ ਇਲੀਗਲ ਹੈ, ਆਪਾਂ ਨਹੀਂ ਕਹਿੰਦੇ ਵੀ ਕੱਢਣੀ ਚਾਹੀਦੀ ਹੈ, ਕਰਦੇ ਤਾਂ ਹੈਗਾ ਲੁਕਾ ਛਿਪੀ ਸਾਰੇ, ਹਨਾ। ਤੇ ਛੋਟੇ ਹੁੰਦੇ ਨਾ ਸੁਣਦੇ ਹੁੰਦੇ ਸੀ ਵੀ ਜਿਹੜੀ ਗਰਮ ਦਾਰੂ ਪੀ ਲਈ ਉਹਦੇ ਨਾਲ ਡੈਥ ਹੋ ਗਈ ਕਿਸੇ ਦੀ, ਪਤਾ ਨਹੀਂ ਉਹਦੀ ਵੀ ਤਸੀਰ ਗਰਮ ਹੁੰਦੀ ਹੈ ਜਦੋਂ ਤੱਤੀ ਤੱਤੀ ਪੀ ਲਈ, ਪਤਾ ਨਹੀਂ ਜਦੋਂ ਨਵੀਂ ਨਵੀਂ ਕੱਢਦੇ ਹੋਣਗੇ ਉਹਦੀ ਪੀ ਲੈਂਦੇ ਹੋਣਗੇ, ਹਨਾ। ਤੇ ਜਿੰਨੀ ਜ਼ਿਆਦਾ ਮਤਲਬ ਪੁਰਾਣੀ ਹੋਊਗੀ ਸ਼ਰਾਬ, ਇਸੇ ਕਰਕੇ ਸਕੌਟਲੈਂਡ ਦੀ ਜਿਹੜੀ ਸ਼ਰਾਬ ਹੈ ਜਾਂ ਸਕੌਚ ਹੈ, ਵਿਸਕੀ ਹੈ, ਸਕੌਚ ਵਿਸਕੀ ਹੈ, ਤੇ ਉਹ ਮਸ਼ਹੂਰ ਹੈ। ਕਿਉਂ ਹੈ? ਕਿਉਂਕਿ ਇਹਦੀ ਉਮਰ ਬਹੁਤ ਪੁਰਾਣੀ ਹੈ। ਸੋ ਜਿਹੜਾ ਆਪਣਾ ਫੈਕਟਰੀ ਦਾ ਟੂਰ ਸੀਗਾ ਉਹ ਇੰਨਾ ਕੁ ਸੀਗਾ। ਤੇ ਆ ਹੁਣ ਕੋਈ ਨਵਾਂ ਗਰੁੱਪ ਆਇਆ ਹੈਗਾ ਤੇ ਹੁਣ ਇਹਨਾਂ ਨੂੰ ਅੰਦਰ ਲੈ ਕੇ ਜਾਣਗੇ, ਅੰਦਰਲੇ ਪਾਸੇ ਦਿਖਾਉਣਗੇ। ਹੁਣ ਤੁਹਾਨੂੰ ਬਾਹਰਲੇ ਪਾਸੇ ਇਹਦੇ ਫੈਕਟਰੀ ਦਾ ਸਾਰਾ ਅਸੀਂ ਆਲਾ ਦੁਆਲਾ ਦਿਖਾਉਂਦੇ ਹਾਂ। ਤੇ ਬਾਕੀ ਇੱਥੇ ਨਾ ਘਰ ਘਰ 'ਚ ਹੀ ਉਹ ਜਿਹੀਆਂ ਘਰ ਘਰ 'ਚ ਹੀ ਇੱਥੇ ਸ਼ਰਾਬ ਐਵੇਂ ਬਣਦੀ ਹੈ ਸਕੌਟਲੈਂਡ 'ਚ। ਤੇ ਛੋਟੀਆਂ ਛੋਟੀਆਂ ਐਵੇਂ ਦੀਆਂ ਫੈਕਟਰੀਜ਼ ਆ ਜਿਹੜੀਆਂ ਵੱਡੇ ਵੱਡੇ ਬ੍ਰਾਂਡ ਆ, ਵੱਡੇ ਵੱਡੇ ਮਾਰਕੇ ਆ, ਉਹਨਾਂ ਨੂੰ ਸਪਲਾਈ ਕਰਦੀਆਂ ਨਾ ਦਾਰੂ ਐ ਬਣਾ ਬਣਾ। ਤੇ ਬਹੁਤ ਵਧੀਆ ਰੱਖਿਆ ਹੋਇਆ। ਤੇ ਇਹ ਟੂਰ ਦਿੰਦੇ ਆ ਜਿਹੜਾ ਪੇਡ ਹੁੰਦਾ। ਤੇ ਇਹ ਸਾਰੀ ਇੰਨੀ ਕੁ ਫੈਕਟਰੀ ਸੀਗੀ ਤੇ ਜਿਹੜਾ ਇਹਨਾਂ ਨੇ ਟੂਰ ਦਿੱਤਾ ਇਹ ਵੀਹ ਪੱਚੀ ਪਾਉਂਡ ਲੈਂਦੇ ਆ, ਪੱਚੀ ਸੌ, ਦੋ ਹਜ਼ਾਰ ਪੱਚੀ ਸੌ ਰੁਪਈਆ ਪਰ ਪਰਸਨ ਲੈਂਦੇ ਆ ਤੇ ਤੁਹਾਨੂੰ ਮਤਲਬ ਟੂਰ ਦੇ ਦਿੰਦੇ ਹੈਗੇ। ਹੁਣ ਇਧਰਲੇ ਪਾਸੇ ਅੰਦਰ ਇਹ ਪੱਬ ਬਣਿਆ ਹੋਇਆ, ਬੰਦਾ ਦਾ ਜੇ ਬਹਿਣਾ। ਇਹ ਸਾਰਾ ਅੰਦਰ ਪੱਬ ਹੈਗਾ। ਇੱਥੇ ਵੀ ਆ ਪਈਆਂ ਪੁਰਾਣੀਆਂ ਸਾਰੀਆਂ ਦਾਰੂਆਂ ਪਈਆਂ ਪੁਰਾਣੀਆਂ।
ਤੇ ਆਹ ਇਹਨਾਂ ਦਾ ਬਾਰ ਹੈ ਜਿੱਥੇ ਇਹ ਦਿੰਦੇ ਆ ਦਾਰੂ। ਤੇ ਤੁਹਾਨੂੰ ਇੱਕ ਗੱਲ ਹੋਰ ਦੱਸਦਾ, ਉਹਨਾਂ ਨੇ ਸਾਨੂੰ ਅੰਦਰ ਦੱਸਿਆ ਸੀਗਾ ਵੀ ਜਿਹੜੀ ਸਕੌਚ ਆ ਉਹਦੇ 'ਚ ਪਾਣੀ ਨਹੀਂ ਪੈਂਦਾ। ਆਪਣੇ ਕਿਤੇ ਨਾ ਕਦੇ ਬੰਦਾ ਟਰਾਈ ਕਰਨ ਲੱਗ ਜਾਵੇ ਵੀ ਸਕੌਚ ਅੱਜ ਟਰਾਈ ਕਰੀਏ ਸਕੌਟਲੈਂਡ ਦੀ ਬਣੀ, ਵੀ ਵਿੱਚ ਤਾਹਾਂ ਗਲ ਤੱਕ ਪਾਣੀ ਨਾਲ ਭਰ ਲੈਂਦੇ ਨੇ। ਇਹ ਪਾਣੀ ਨਹੀਂ ਪੈਂਦਾ ਇਹ 'ਚ, ਐਦਾਂ ਹੀ ਪੀਤੀ ਜਾਂਦੀ ਹੈ ਇਹ। ਆਹ ਜਿਹੜਾ ਜਿਹੜੇ ਗਲਾਸ ਤੁਹਾਨੂੰ ਪਹਿਲਾਂ ਦਿਖਾਏ ਸੀ ਨਾ, ਇੱਥੇ ਹੈ ਨਹੀਂ ਗਲਾਸ, ਮੈਂ ਦਿਖਾ ਦਿੰਦਾ ਤੁਹਾਨੂੰ। ਤੇ ਉਹ ਗਲਾਸ ਪਾ ਕੇ ਬਸ ਸ਼ਾਟ ਉਵੇਂ ਹੀ ਪੀਤੀ ਜਾਂਦੀ ਹੈ। ਉਹ ਬੋਤਲਾਂ ਇਹਨਾਂ ਦੀਆਂ ਲੱਗੀਆਂ ਹੋਈਆਂ। ਤੇ ਜਿਹੜੀ ਵਿਸਕੀ ਹੁੰਦੀ ਹੈ, ਵਿਸਕੀ 'ਚ ਪਾਣੀ ਪੈਂਦਾ ਹੈਗਾ, ਵਿਸਕੀ 'ਚ ਪਾਣੀ ਪੀ ਪਾ ਕੇ ਪਾਉਂਦੇ ਨੇ। ਆਪਣੇ ਤਾਂ ਕੋਈ ਪੁੱਛਦੇ ਨਹੀਂ, ਕਈ ਕੋਲਡ ਡਰਿੰਕ ਪਾਈ ਜਾਂਦੇ ਨੇ, ਕਈ ਕੀ ਪਾਈ ਜਾਂਦੇ। ਇਹ ਸਾਰੇ ਲਾਈ ਜਾਂਦੇ ਜੀ ਗੋਰੇ ਇੱਥੇ ਬੈਠ ਬੈਠ। ਇਹ ਵੀ ਕੁਛ ਸਾਡੇ ਨਾਲ ਟੂਰ ਤੇ ਸੀਗੇ। ਤੇ ਹੁਣ ਚੱਲੀਏ ਆਪਾਂ ਬਾਹਰਲੇ ਪਾਸੇ, ਨਾਲ ਨਾਲ ਜਾਂਦੇ ਜਾਂਦੇ ਹੋਰ ਗੱਲਾਂ ਬਾਤਾਂ ਕਰਦੇ। ਜਿਹੜੀ ਜੇਮਸਨ ਸੀ ਇਹ ਬਣਦੀ ਦੇਖੀ ਸੀਗੀ ਆਪਾਂ ਆਇਰਲੈਂਡ 'ਚ। ਇਹਦੇ ਉੱਤੇ ਸਪੈਸ਼ਲ ਲਿਖਿਆ ਹੁੰਦਾ ਦੇਖੋ, ਆਇਰਿਸ਼ ਵਿਸਕੀ, ਆਇਰਲੈਂਡ ਦੀ ਹੈ ਇਹ। ਤੇ ਅੱਗੇ ਇਹਦੇ ਆ ਗਈ ਜੀ ਜੇਡੀ ਆ ਜੈਕ ਡੈਨੀਅਲ ਆ ਗਈ। ਤੇ ਜਿਹੜੀ ਜੈਕ ਡੈਨੀਅਲ ਆ ਇਹ ਵੀ ਇਹ ਕੱਲੀ ਵਿਸਕੀ ਆ। ਇਹ ਦੇਖੋ ਇਹਦਾ ਇਹ ਫਰਕ ਹੁੰਦਾ, ਤੁਹਾਨੂੰ ਦਿਖਾਉਣਾ ਮੈਂ। ਜੈਕ ਡੈਨੀਅਲ ਸੱਤ ਸਾਲ ਪੁਰਾਣੀ ਹੈ ਇਹ ਜੀ। ਇਹ ਵਿਸਕੀ ਹੈ ਅਮਰੀਕਨ ਆ, ਇਹਦੇ ਤੇ ਲਿਖਿਆ ਵੀ ਹੋਇਆ ਦੇਖੋ ਯੂ ਐਸ ਏ। ਇਹ ਬਾਈ ਜੀ ਦੱਸਦੇ ਕਹਿੰਦੇ ਵੀ ਆਹ ਦਾਰੂ ਆਪਣੇ ਪੰਜਾਬੀ ਬਹੁਤ ਪਸੰਦ ਕਰਦੇ ਆ। ਇਹ ਤਿੱਤਰ ਮਾਰ ਗਏ। ਇਹ ਵੀ ਇਹ ਵੀ ਇਹ ਵੀ ਹੈ ਇੱਥੋਂ ਦੀ ਹੈ, ਸਕੌਚ ਵਿਸਕੀ ਹੈ, ਬਲੈਂਡਡ ਸਕੌਚ ਵਿਸਕੀ।
ਮੈਂ ਕਿਹਾ ਮੁਰਗਾ ਜਿਹਾ ਕੀ ਫਿਰਦਾ
ਪਰ ਇਹਨੂੰ ਕਹਿੰਦੇ, ਇਹ ਗੂਗਲ ਤੇ ਸਰਚ ਕਰਕੇ ਵੀ ਇਹਨਾਂ ਨੇ ਦਿਖਾਇਆ ਦੀ ਫੇਮਸ ਗਰਾਊਸ, ਤੇ ਪੰਜਾਬੀ ਕਹਿੰਦੇ ਆਪਾਂ ਨੂੰ ਇਹਨੂੰ ਕਹਿੰਦੇ ਤਿੱਤਰ ਮਾਰਕਾ ਆ, ਤਿੱਤਰ ਵਰਗਾ ਦਿਖਦਾ, ਤਿੱਤਰ ਵਰਗਾ ਦਿਖਦਾ, ਤਾਂ ਕਰਕੇ ਇਹਨੂੰ ਕਹਿੰਦੇ ਪੰਜਾਬੀ ਆਪਣੇ ਬਾਹਲੀ ਪੀਂਦੇ ਆ।
ਨਹੀਂ ਮਤਲਬ ਇਹ ਤਿੱਤਰ ਵਰਗੀ ਆ।
ਇਹ ਵੀ ਸਕੌਚ ਆ। ਇੱਕ ਨਾ ਜਿਹੜਾ ਫਰਕ ਹੁੰਦਾ ਹੈਗਾ ਸਿੰਗਲ ਮਾਲਟ ਵਿਸਕੀ ਦਾ ਤੇ ਬਲੈਂਡਡ ਜਿਹੜੀ ਸਕੌਚ ਵਿਸਕੀ ਦਾ, ਜਿਹੜਾ ਉਹਦਾ ਫਰਕ ਹੁੰਦਾ ਉਹ ਮੈਂ ਤੁਹਾਨੂੰ ਦੱਸਦਾ। ਜਿਹੜੀ ਸਿੰਗਲ ਮਾਲਟ ਹੁੰਦੀ ਆ ਤੇ ਉਹ ਸਿਰਫ ਇੱਕ ਮਤਲਬ ਉਹਦੇ ਤੋਂ ਬਣਦੀ ਆ, ਜਿਵੇਂ ਜੌਂ ਲਾ ਲਓ, ਕਣਕ ਲਾ ਲਓ, ਇੱਕੋ ਹੀ ਚੀਜ਼ ਤੋਂ ਬਣਦੀ ਹੈ। ਮਤਲਬ ਜਿਹੜੀ ਸਿੰਗਲ ਮਾਲਟ ਆ ਉਹਦੇ 'ਚ ਕੁਛ ਵੀ ਹੋਰ ਨਹੀਂ ਪਾਇਆ ਜਾਂਦਾ। ਜਿਹੜੀ ਬਲੈਂਡਡ ਸਕੌਚ ਵਿਸਕੀ ਆ ਉਹਦੇ 'ਚ ਜਿਵੇਂ ਸ਼ਹਿਦ ਲਾ ਲਓ, ਅੰਗੂਰ ਪਾਤੇ ਜਾਂ ਫਲੇਵਰ, ਜਿਵੇਂ ਤੁਹਾਨੂੰ ਦੱਸਿਆ ਇਹ ਅਲੱਗ-ਅਲੱਗ ਫਲੇਵਰ ਬਣਾਉਂਦੇ ਆ ਹਨਾ, ਕੋਈ ਅਲੱਗ ਫਲੇਵਰ ਐਡ ਕਰਤਾ, ਉਹਦਾ ਅਲੱਗ ਟੇਸਟ ਆਊ। ਇਹ ਟੇਸਟ ਵੀ ਤਾਂ ਆਉਂਦਾ ਹੈਗਾ ਜੇ ਮਤਲਬ ਤੁਸੀਂ ਕਦੇ ਟਰਾਈ ਕਰੋਗੇ ਤਾਂ ਬਿਨਾਂ ਪਾਣੀ ਤੋਂ ਪੀਓਗੇ। ਉਹਨਾਂ ਦੇ ਦੱਸਣ ਅਨੁਸਾਰ ਉਹ ਕਹਿੰਦੇ ਜੇ ਹੁਣ ਪੰਜਾਬੀਆਂ ਵਾਂਗੂ ਗਲ ਤੱਕ ਡੱਕ ਲੈਣਾ ਗਲਾਸ, ਫਿਰ ਉਹਦਾ ਟੇਸਟ ਥੋੜ੍ਹਾ ਰਹੂਗਾ। ਤਾਂ ਹੀ ਕਹਿੰਦੇ ਵੀ ਜਿਹੜੀ ਸਕੌਚ ਵਿਸਕੀ ਆ ਜਾਂ ਸਕੌਚ ਹੈ ਉਹ ਕਦੇ ਵੀ ਬਿਨਾਂ ਪਾਣੀ ਤੋਂ ਮਤਲਬ ਤੁਸੀਂ ਪੀਣੀ ਹੈ। ਜੇ ਲੈਣੀ ਹੈ ਸਿਰਫ ਤੁਸੀਂ ਆਈਸ ਰੌਕ ਕਰਕੇ, ਮਤਲਬ ਜਿਵੇਂ ਥੋੜ੍ਹੀ ਜਿਹੜੇ ਬਰਫ਼ ਦੇ ਆਈਸ ਕਿਊਬ ਪਾ ਕੇ ਹੈ ਨਾ ਵਿੱਚ, ਉਹ 'ਤੇ ਲੈ ਸਕਦੇ ਹੋ, ਮਤਲਬ ਉਹਦੇ 'ਤੇ ਪਾ ਸਕਦੇ ਹੋ, ਉਹਦੇ 'ਚ ਤੁਹਾਨੂੰ ਉਹਦਾ ਟੇਸਟ ਆਊ। ਇਹ ਜਿਵੇਂ ਚਾਹ ਕਹਿ ਦਿਓ, ਜਿਵੇਂ ਕੌਫੀ ਕਹਿ ਦਿੰਦੇ ਆ, ਸੌਰੀ, ਜਿਵੇਂ ਕੌਫੀ ਹੁੰਦੀ ਹੈ ਨਾ, ਕੋਈ ਮੂਨ ਟੀ ਹੁੰਦੀ ਹੈ, ਕੋਈ ਵਾਈਟ ਟੀ ਹੁੰਦੀ ਹੈ, ਗ੍ਰੀਨ ਟੀ ਹੁੰਦੀ ਹੈ, ਤੇ ਉਹਦਾ ਅਲੱਗ-ਅਲੱਗ ਟੇਸਟ ਹੁੰਦਾ ਕੌਫੀ ਦਾ। ਉਸੇ ਤਰ੍ਹਾਂ ਜਿਹੜੀ ਇੱਥੋਂ ਦੀ ਸਕੌਚ ਆ, ਉਹਦਾ ਇੱਕ ਅਲੱਗ ਟੇਸਟ ਹੈਗਾ, ਤੇ ਤਾਂ ਹੀ ਕਰਕੇ ਸਪੈਸ਼ਲ ਆ ਜਿਹੜੀ ਸਕੌਟਲੈਂਡ ਦੀ ਹੈ। ਟੇਸਟ ਬਣਦਾ ਤਾਂ ਹੈ, ਫਿਰ ਉਹੀ ਗੱਲ ਆ ਜਾਂਦੀ ਹੈ ਉਹ, ਕਿਉਂਕਿ ਓਕ ਦੀ ਜਿਹੜੀ ਲੱਕੜ ਹੈ ਉਹਦੇ 'ਚ ਉਹ ਘੱਟੋ ਘੱਟ ਤਿੰਨ ਸਾਲ ਰਹਿੰਦੀ ਹੈ, ਉਹਦਾ ਫਲੇਵਰ ਆਉਂਦਾ ਇੱਕ, ਉਹਦਾ ਇੱਕ ਵੱਖਰਾ ਟੇਸਟ ਬਣਦਾ ਹੈਗਾ, ਹਨਾ। ਸੋ ਹੁਣ ਆਪਣਾ ਇਹ ਫੈਕਟਰੀ ਦਾ ਜੀ ਜਿਹੜਾ ਟੂਰ ਸੀਗਾ ਤੇ ਇਹ ਖਤਮ ਹੁੰਦਾ ਹੈਗਾ, ਤੇ ਹੁਣ ਅਸੀਂ ਇੱਕ ਹੋਰ ਥਾਂ 'ਤੇ ਚੱਲੇ ਹਾਂ। ਉੱਥੇ ਬਾਈ ਜੀ ਦੱਸਦੇ ਆ, ਕਹਿੰਦੇ ਉੱਥੇ ਮਤਲਬ ਕਾਫੀ ਸਾਰੀਆਂ ਜਿਹੜੀਆਂ ਦਾਰੂਆਂ ਮਹਿੰਗੀਆਂ ਮਹਿੰਗੀਆਂ ਵਿਸਕੀਜ਼ ਆ ਤੇ ਉਹ ਉੱਥੇ ਸੇਲ ਹੁੰਦੀ ਆ, ਤੇ ਤੁਹਾਨੂੰ ਉੱਥੇ ਜਾ ਕੇ ਦਿਖਾਉਣੇ ਆ, ਤੇ ਉੱਥੇ ਜਾ ਕੇ ਆਪਣਾ ਜਿਹੜਾ ਅੱਜ ਦਾ ਵਲੌਗ ਹੈ ਸਮਾਪਤ ਕਰਾਂ। ਇਹ ਵੀ ਬਹੁਤ ਮਸ਼ਹੂਰ ਹੈ, ਸ਼ਬਾਸ਼ ਬਲੈਂਡਡ ਸਕੌਚ ਵਿਸਕੀ ਹੈ ਵੀ ਸਕੌਟਲੈਂਡ ਦੀ ਹੈਗੀ। ਇਹ ਦੇਖੋ ਯੂਕੇ ਦੀਆਂ, ਸਾਰੇ ਜ਼ਿਆਦਾ ਯੂਕੇ ਦੀਆਂ ਬਣਦੀਆਂ ਆ ਪਈਆਂ।
ਈ ਨਾ ਹੋਵੇ ਨਾ ਫਿਰ ਇਹ ਨਾ ਆ ਆ ਬਗੈਰ ਨਹੀਂ ਵੇਚ ਸਕਦੇ।
ਅੱਛਾ, ਜੇ ਯੂਕੇ 'ਚ ਵੇਚਣੀ ਹੈ ਇਹ ਤੋਂ ਬਿਨਾਂ ਨਹੀਂ ਵੇਚ ਸਕਦੇ। ਕਹਿੰਦੇ ਜੇ ਯੂਕੇ 'ਚ ਦਾਰੂ ਵੇਚਣੀ ਆ, ਲੇਬਲ ਲਾਉਣਾ ਪੈਂਦਾ ਤੁਹਾਨੂੰ, ਇਹ ਤੋਂ ਬਿਨਾਂ ਜਮੀ ਨਹੀਂ ਯੂਕੇ 'ਚ ਦਾਰੂ ਵੇਚ ਸਕਦੀ। ਜਿਹੜੀ ਇਹਦੀ ਡਿਗਰੀ ਹੈ ਨਾ, ਇਹ ਬਾਈ ਜੀ ਦੱਸਦੇ ਸੀ, ਕਹਿੰਦੇ ਇਹ ਤੈਅ ਹੋ ਕੇ ਆਉਂਦੀ ਹੈ। ਬਾਈ ਜੀ, ਜਿਹੜੀ ਡਿਗਰੀ ਦੱਸਦੇ ਸੀ ਤੁਸੀਂ ਮਤਲਬ ਦਾਰੂਆਂ ਦੀ, ਜਿਵੇਂ ਕੰਪਨੀ 'ਚ ਤਾਂ ਉੱਥੇ ਇੰਨੀ ਦਾਰੂ ਨਿਕਲੀ ਜਾਂਦੀ ਸੀ ਨਾ, ਡਿਗਰੀ ਕਿੱਥੋਂ ਬਣ ਕੇ ਆਉਂਦੀ ਹੈਗੀ ਫਿਰ ਉਹ?
ਹਾਂਜੀ ਹਾਂਜੀ ਹਾਂਜੀ, ਡਿਗਰੀ ਫਿਰ ਜਾਂ ਟੈਂਕਰ ਉੱਥੋਂ ਜਾਂਦਾ ਹੋਰ ਪਾਸੇ ਇੰਨੀ ਬਣਾਈ ਜਗ੍ਹਾ, ਉੱਥੋਂ ਫਿਰ ਡਿਗਰੀ ਕਰਕੇ ਤਾਂ ਫਿਰ ਬੈਰਲਾਂ 'ਚ ਪੈਂਦੀ ਆ।
ਅੱਛਾ, ਹਾਂ, ਅੱਛਾ, ਜਿਹੜੀ ਆਪਾਂ ਢੋਲਾਂ 'ਚ ਪਈ ਦੇਖ ਕੇ ਆਏ, ਉਹ ਡਿਗਰੀ ਬਣ ਕੇ ਫੇਰ ਪੈਂਦੀ ਹੈ, ਤਾਂਹੀਓ ਉਹ ਤੇ ਲਿਖਿਆ ਹੁੰਦਾ ਬੋਤਲ ਤੇ ਵੀ ਅੜਤਾਲੀ ਪਰਸੈਂਟ ਹੈ, ਬਿਆਲੀ ਪਰਸੈਂਟ ਹੈ।
ਬਣ ਕੇ ਫਿਰ ਪੈਂਦੀ ਆ। ਹਾਂਜੀ ਹਾਂਜੀ, ਫਿਰ ਉਹ ਦਸ ਸਾਲ, ਬਾਰਾਂ ਸਾਲ, ਪੰਦਰਾਂ ਸਾਲ, ਵੀਹ ਸਾਲ ਪਈ ਰਹਿਣੀ ਆ।
ਅੱਛਾ, ਉਦੋਂ ਅੱਛਾ ਉਦੋਂ ਬਾਅਦ ਚ ਉਹਦਾ ਨਾਪਿਆ ਜਾਣਾ ਵੀ ਇਹ ਪੰਦਰਾਂ ਸਾਲ ਪੁਰਾਣੀ ਹੈ, ਵੀਹ ਸਾਲ ਪੁਰਾਣੀ ਹੈ, ਪਰ ਡਿਗਰੀ ਪਹਿਲਾਂ ਹੁੰਦੀ ਹੈ ਉਹਦੀ।
ਇਹ ਉਹ ਬੋਤਲਾਂ 'ਚ ਭਰ ਹੋਣੀ ਆ। ਹਾਂਜੀ ਹਾਂਜੀ, ਤਿੰਨ ਸਾਲ ਪਹਿਲਾਂ, ਤਿੰਨ ਸਾਲ ਤੋਂ ਪਹਿਲਾਂ ਵੇਚ ਨਹੀਂ ਸਕਦੇ ਕੱਢ ਕੇ ਸਿੱਧੇ।
ਅੱਛਾ, ਤਿੰਨ ਸਾਲ ਮਿਨੀਮਮ, ਹਾਂ ਉਹ ਤਾਂ ਆਪਾਂ ਦੱਸ ਹੀ ਦਿੱਤਾ ਸੀ, ਹਨਾ।
ਹਾਂਜੀ।
ਠੀਕ ਹੈ, ਆਪਾਂ ਡਿਗਰੀ ਵਾਲੇ 'ਚ ਨਹੀਂ ਗਏ ਜਿੱਥੇ ਉਹ ਨਾਪਦੇ ਉਹ ਮਸ਼ੀਨਾਂ ਮਸ਼ੂਨਾਂ ਨਾਲ।
ਹਾਂ, ਨਹੀਂ, ਉਹ ਉੱਥੇ ਨਹੀਂ ਸੀ, ਉਹ ਉੱਥੋਂ ਚਲੇ ਜਾਂਦਾ ਟੈਂਕਰ।
ਅੱਛਾ, ਉੱਥੋਂ ਜਿਵੇਂ ਦੁੱਧ ਦੇ ਕੈਂਟਰ ਭਰ ਕੇ ਜਾਂਦੇ ਆ, ਉਵੇਂ ਟਰੱਕ ਭਰ ਕੇ ਪੂਰਾ ਭੇਜ ਦਿੰਦੇ ਆ ਬਾਹਰ ਜਿੱਥੇ ਮਸ਼ੀਨਾਂ ਲੱਗੀਆਂ, ਉੱਥੇ ਲੈਵਲ ਹੁੰਦਾ ਉਹਦਾ, ਲੈਵਲ ਹੋ ਕੇ ਫਿਰ ਢੋਲ 'ਚ ਪੈਂਦੀ ਆ ਕੇ।
ਹਾਂਜੀ ਹਾਂਜੀ, ਬਾਹਰ ਜਿੱਥੇ ਮਸ਼ੀਨਾਂ ਵਾਲੀਆਂ ਲੱਗੀਆਂ। ਹਾਂਜੀ ਹਾਂਜੀ, ਫੇਰ ਢੋਲ 'ਚ ਪੈਂਦੀ ਆ।
ਓਕੇ। ਜਿਹੜੀ ਨਾ ਸਕੌਟਲੈਂਡ ਦੀ ਵਿਸਕੀ, ਉਹਦੀ ਇੱਕ ਹੋਰ ਖਾਸ ਗੱਲ ਮੈਨੂੰ ਇਹਨਾਂ ਨੇ ਆਪਣੇ ਭਾਬੀ ਹੁਣਾਂ ਨੇ ਦੱਸੀ ਹੈ, ਤੇ ਜਿਹੜਾ ਅਮਰੀਕਨ ਵਿਸਕੀ ਹੁੰਦੀ ਹੈ ਜਿਹੜੀ, ਉਹਦੇ ਵਿੱਚ ਪੂਰਾ ਪਾਇਆ ਜਾਂਦਾ W H I S K E Y whisky ਪਾਇਆ ਜਾਂਦਾ। ਜਿਹੜੀ ਸਕੌਟਲੈਂਡ ਦੀ ਬਣੀ ਹੋਊਗੀ ਉਹ 'ਚ ਵਿਸਕੀ ਦੇ ਵਿੱਚ W H I S K Y ਸਿੱਧਾ, ਈ ਨਹੀਂ ਉਹਦੇ ਵਿੱਚ ਪਾਈ ਹੋਊਗੀ, ਮਤਲਬ ਉਹਦੇ 'ਚ ਈ ਮਿਸਿੰਗ ਹੁੰਦੀ ਆ ਉਹਦੀ। ਉਹ ਬੋਟਲ ਤੇ ਤਾਂਹੀਓ ਨਿਸ਼ਾਨੀ ਛੱਡੀ ਹੋਈ ਹੈ ਇਹਨਾਂ ਨੇ ਵੀ ਇਹ ਸਕੌਟਲੈਂਡ ਦੀ ਆ। ਮੈਂ ਕਿਹਾ ਲੈ ਇਹ ਵੀ ਐਕਸਪੈਰੀਮੈਂਟ ਚੈੱਕ ਹੀ ਕਰ ਲਈਏ, ਤੇ ਆ ਅਮਰੀਕਨ ਹੈ, ਇਹਦੇ ਤੇ ਕੇ ਈ ਵਾਈ ਪਾਇਆ। ਸਹੀ ਗੱਲ ਹੈ ਬਿਲਕੁਲ, ਮੈਂ ਵੀ ਪਹਿਲਾਂ ਕਦੇ ਨੋਟਿਸ ਨਹੀਂ ਕੀਤਾ ਸੀ ਅੱਜ ਤੋਂ ਪਹਿਲਾਂ। ਇਹ ਇਹ ਆਹ ਦੇਖੋ, ਆ ਸਕੌਟਲੈਂਡ ਦੀ ਬਣੀ ਹੈ, ਇਹਦੇ ਤੇ W H I S K Y ਸਿੱਧਾ ਪਾਇਆ। ਇਹ ਇਹਨਾਂ ਦੀ ਸਕੌਟਲੈਂਡ ਦੀ ਸਪੈਸ਼ਲ ਨਿਸ਼ਾਨੀ ਹੈ।
ਸੋ ਇਹ ਸੀ ਆਪਣਾ ਅੱਜ ਦਾ ਵਲੌਗ, ਜਿਹਦੇ 'ਚ ਤੁਹਾਨੂੰ ਆਲਾ ਦੁਆਲਾ ਦਿਖਾਉਣਾ ਸੀਗਾ, ਤੇ ਬਾਕੀ ਜੁੜੇ ਰਹੇ ਤੁਸੀਂ ਸਕੌਟਲੈਂਡ ਤੋਂ ਆਪਣੇ ਸਫ਼ਰ ਨਾਲ, ਦਿਖਾਉਂਦੇ ਰਵਾਂਗੇ ਤੁਹਾਨੂੰ ਸੋਹਣੀਆਂ ਸੋਹਣੀਆਂ ਨਵੀਆਂ ਨਵੀਆਂ ਚੀਜ਼ਾਂ, ਨਵੀਆਂ ਨਵੀਆਂ ਥਾਵਾਂ। ਮਿਲਦੇ ਹਾਂ ਜੀ ਨਵੇਂ ਵਲੌਗ 'ਚ ਨਵੀਂ ਵੀਡੀਓ ਦੇ ਨਾਲ। ਗੁੱਡ ਬਾਏ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।